ਹਾਂਜੀ ਦੋਸਤੋ, ਚੱਲ Ihope ਸਾਰੇ ਘੈਂਟ ਹੋਗੇ ਤੇ ਮੈਂ ਘੈਂਟ ਆ। ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਆ, ਸਾਉਣ ਮਹੀਨਾ ਚੱਲਿਆ ਵਾ ਤੇ ਰੱਖੜੀ ਵੀ ਲੰਘ ਗਈ ਆ, ਤੇ ਹੁਣ ਅਸੀਂ ਸੋਚਿਆ ਚਲੋ ਮਾ ਪੂੜੇ ਬਣਾਉਂਦੇ ਆ, ਖੀਰ ਤੇ ਪੂੜੇ, ਇਹਨੂੰ ਮਾਲ ਪੂੜੇ ਵੀ ਕਹਿ ਦਿੰਦੇ ਆ। ਤੇ ਉਹ ਮੈਂ ਸਮਾਨ ਸਮੂਨ ਲੈ ਆਂਦਾ ਵਾ, ਗਿਆ ਸੀ ਦੁਕਾਨੇ, ਸਮਾਨ ਲੈ ਕੇ ਆਏ ਵਾ। ਹੁਣ ਤੁਹਾਨੂੰ ਦਿਖਾਉਂਦੇ ਆ। ਖੀਰ ਲੱਗਦਾ ਮੰਮੀ ਨੇ ਬਣਾ ਵੀ ਦਿੱਤੀ ਆ, ਹੈਨਾ ਮੰਮੀ? ਖੀਰ ਬਣ ਗਈ ਆ ਨਾ?
ਹੂੰ।
ਖੀਰ ਬਣ ਗਈ ਆ, ਹੁਣ ਪੂੜੇ ਕੱਢਣੇ।
ਮੇਰਾ ਇਹਦੇ ਵਿੱਚ ਪਾ ਸੌਂਫ ਸੌਂਫ ਪਾਤੀ, ਸੌਂਗੀ ਲੱਗੀ ਪਾਉਣ।
ਕੀ ਕੀ ਪਾਇਆ ਹਜੇ?
ਸੌਂਫ ਪਾਤੀ, ਸੌਂਗੀ ਲੱਗੀ ਪਾਉਣ।
ਸੌਂਫ ਪਾਤੀ, ਸੌਂਗੀ ਪਾਉਂਦੇ ਹੁਣ।
ਹੂੰ।
ਹੁਣ ਸੌਂਗੀ ਪੈਂਦੀ ਐ ਵਿੱਚ।
ਪਾ ਦਿੰਦੀ। ਹੁਣ ਗਈ ਬਣ।
ਦੇਖੋ ਜੀ, ਬਸ ਬਣ ਗਈ।
ਹੂੰ।
ਲਓ ਜੀ ਦੋਸਤੋ, ਖੀਰ ਇੱਧਰ ਤਿਆਰ ਹੋ ਗਈ ਆ ਆਪਣੀ, ਤੇ ਹੁਣ ਪੂੜੇ ਬਣਨਗੇ। ਤੇ
ਆਹ ਰੱਖਿਆ ਪਾਣੀ ਗਰਮ ਸੂਜੀ ਬਣਾਉਣ ਵਾਸਤੇ।
ਆਹ ਪਾਣੀ ਗਰਮ ਰੱਖਿਆ ਵਾ, ਸੂਜੀ ਬਣਾਉਣੀ, ਉਹ ਸੂਜੀ ਪਾਉਣੀ ਵਿੱਚ, ਹਨਾ?
ਹਾਂ।
ਸੂਜੀ ਆ ਰੱਖੀ ਹੈ ਨਾ, ਆਹੋ ਸੂਜੀ। ਹੁਣ ਦੋਸਤੋ, ਆਹ ਥਾਲੀ 'ਚ ਪਾਤੀ ਆ ਸੂਜੀ ਤੇ ਆਹ ਸੌਂਫ ਤੇ ਖੰਡ, ਕੌਲੀ ਖੰਡ, ਤੇ ਗਰਮ ਪਾਣੀ ਕੀਤਾ ਵਾ। ਤੇ ਇਹਨੂੰ ਖੰਡ ਇਹਦੇ ਵਿੱਚ ਘੋਲਣੀ ਆ, ਗਰਮ ਪਾਣੀ 'ਚ ਖੰਡ ਘੋਲਣੀ। ਹੁਣ ਦੋਸਤੋ, ਗਰਮ ਪਾਣੀ ਵਿੱਚ ਖੰਡ ਪਾਤੀ ਆ। ਜਿੰਨਾ ਕੁ ਮਿੱਠਾ ਚਾਹੀਦਾ ਉਹ ਹਿਸਾਬ ਨਾਲ ਤੁਸੀਂ ਪਾ ਲਿਓ ਜੇ ਤੁਸੀਂ ਬਣਾਉਣੇ ਆ। ਤੇ ਹੁਣ ਅੱਗੇ
ਹੁਣ ਘੋਲਣਾ ਖੰਡ ਨੂੰ।
ਚਾਹਣੀ ਬਣਾਉਣੀ ਆ।
ਚਾਹਣੀ ਤੇ ਉਹ ਹੁੰਦੀ ਉੱਤੇ ਇਹਨਾਂ ਉਹਦਾ ਫੋੜਨਾ ਵਾ, ਚਾਹਣੀ ਹੁੰਦੀ ਆ ਅੱਗ ਤੇ ਬਣਾਉਣੀ। ਇਹਨੂੰ ਗਰਮ ਪਾਣੀ 'ਚ ਫੋੜ ਲੈਣਾ ਖੰਡ ਨੂੰ, ਫਿਰ ਵਿੱਚ ਸੂਜੀ 'ਚ ਪਾ ਲੈਣਾ ਨਾ ਵਿੱਚ, ਫਿਰ ਉਸ ਹਿਸਾਬ ਨਾਲ ਜਿੰਨਾ ਕੁ ਪਾਣੀ ਦੀ ਜ਼ਰੂਰਤ ਓਨਾ ਕੁ ਪਾ ਲਓ ਹੋਰ।
ਹੁਣ ਦੋਸਤੋ, ਖੰਡ ਘੋਲੀ ਗਈ ਆ। ਤੁਸੀਂ ਆਪਣੇ ਹਿਸਾਬ ਨਾਲ, ਆਪਣੇ ਸਵਾਦ ਅਨੁਸਾਰ ਜਿੰਨਾ ਕਰਨਾ ਓਨਾ ਕਰ ਸਕਦੇ, ਤੇ ਪਾਣੀ ਵੀ ਆਪਣੇ ਹਿਸਾਬ ਨਾਲ ਪਾਇਓ। ਤੇ ਹੁਣ ਪੈਂਦੀ ਇੱਧਰ ਸੂਜੀ।
ਹੁਣ ਤਾਂ ਲੱਗਦੀ ਪਤਲੀ ਹੋ ਜੂ।
ਹੈਂ?
ਪਤਲੀ ਹੋ ਜੂ ਲੱਗਦੀ ਨਹੀਂ ਹੁੰਦੀ।
ਉਹ ਹਜੇ ਕਿੰਨੀ ਤੇ ਪਈ ਸਾਰੀ ਤੇ ਪਾ ਹਜੇ।
ਗਰਮ ਹੈ, ਫੁੱਲ ਜਾਣਾ ਵਾ ਬਾਅਦ ਚ।
ਸਾਰੀ ਤੇ ਪਾ ਦੇ ਸੂਜੀ ਹਜੇ। ਚੱਲ।
ਗਰਮ ਪਾਣੀ 'ਚ ਫੁੱਲ ਜਾਣੀ ਆ, ਤਾਂ ਕਰਕੇ ਗਰਮ ਪਾਣੀ ਪਾ।
ਠੀਕ ਹੈ ਜੀ, ਗਰਮ ਪਾਣੀ 'ਚ ਫੁੱਲ ਜਾਣੀ, ਇਸ ਕਰਕੇ ਗਰਮ ਪਾਣੀ ਪਾਇਆ ਹੈ।
ਹੂੰ।
ਤੇ ਉੱਦਾਂ ਠੰਡੇ ਪਾਣੀ 'ਚ ਵੀ ਬਣ ਸਕਦੀ ਕਿ ਨਹੀਂ?
ਠੰਡੇ ਪਾਣੀ 'ਚ ਨਹੀਂ, ਕਿਉਂ ਸੂਜੀ ਫੁੱਲਦੀ ਨਹੀਂ ਠੰਡੇ ਪਾਣੀ 'ਚ।
ਅੱਛਾ, ਠੰਡੇ ਪਾਣੀ 'ਚ ਸੂਜੀ ਨਹੀਂ ਫੁੱਲਦੀ।
ਹੂੰ। ਹੂੰ।
ਠੀਕ ਹੈ ਜੀ। ਹੁਣ ਇਹਨੂੰ ਬਸ
ਹੁਣ ਬਸ ਰਹਿਣ ਦਿੰਦੇ ਪੰਜ ਕੁ ਮਿੰਟ, ਤੇ ਜੇ ਹੋਰ ਫੁੱਲਣੀ ਹੋਏਗੀ ਫੁੱਲ ਜਾਏਗੀ, ਲੋੜ ਪਏਗੀ ਪਾਣੀ ਪਾ ਲਾਂਗੇ ਹੋਰ।
ਹਾਂ, ਲੋੜ ਪਏਗੀ ਤੇ ਪਾਣੀ ਪਾ ਲਾਂਗੇ ਨਾ ਹੋਰ ਫਿਰ ਬਸ। ਫਿਰ ਇਹਨੂੰ ਰਿਫਾਇੰਡ 'ਚ ਵੀ ਉੱਦਾਂ ਕੱਢ ਲਈਦੇ ਆ ਤੇ ਅਸੀਂ ਤੇਲ 'ਚ ਕੱਢਾਂਗੇ, ਕੜਾਹੀ 'ਚ ਪਾ ਕੇ, ਜਿੱਦਾਂ ਪਕੌੜੇ ਨਹੀਂ ਬਣਦੇ ਇੱਦਾਂ।
ਹੂੰ, ਠੀਕ ਆ।
ਹੂੰ, ਕੱਢਨੇ ਆ, ਫਿਰ ਤੁਹਾਨੂੰ ਦੱਸਦੇ ਆ ਕਿੱਦਾਂ ਦੇ ਬਣਦੇ ਨੇ।
ਹੁਣ ਦੋਸਤੋ ਸਾਡੀ ਰੈਸਪੀ ਪੂਰੀ ਤਿਆਰ ਹੋ ਗਈ ਆ, ਖੀਰ ਵੀ ਬਣ ਗਈ ਆ ਤੇ ਆ ਪੂੜੇ ਕੱਢਣ ਲਈ ਆ ਵੀ ਜੋ ਸੂਜੀ ਦਾ ਵਾ, ਇਹ ਵੀ ਪੂਰਾ ਬਣ ਕੇ ਤਿਆਰ ਹੋ ਗਿਆ ਵਾ, ਦੇਖ ਸਕਦੇ ਤੁਸੀਂ। ਹੁਣ ਪੂੜੇ ਬਣਾਉਣੇ ਆ। ਆ ਲਿਆਂਦੀ ਆ ਤੜਕੇ ਦਾਨੀ ਤੇ ਇਹਨੂੰ ਰੱਖ ਕੇ ਇੱਥੇ ਇਹਦੇ ਵਿੱਚ ਪਾਉਣਾ ਤੇਲ, ਤੇਲ ਪਾ ਕੇ ਤੇ ਫਿਰ ਬਣਾਉਂਦੇ ਆ। ਉਹਦਾ ਤਵੇ ਤੇ ਵੀ ਤਵੇ ਤੇ ਬਣ ਜਾਂਦਾ, ਪਰ ਤਵੇ ਤੇ ਨਾ ਚੰਗਾ ਨਹੀਂ ਬਣਦਾ, ਵਧੀਆ ਨਹੀਂ ਬਣਦਾ ਉਹ ਨਾ, ਫਿਰ ਉਹ ਤਵੇ ਦੇ ਤੋਂ ਬਾਹਰ ਬਾਹਰ ਇੱਦਾਂ ਖਿਲਰ ਜਾਂਦਾ ਨਾ, ਇਸ ਕਰਕੇ ਇਹਦੇ ਵਿੱਚ ਵਧੀਆ ਬਣੇਗਾ। ਹੁਣ ਆਉਂਦੇ ਮੰਮੀ ਤੇ ਫਿਰ ਬਣਾਉਂਦੇ ਆ, ਕਿਉਂਕਿ ਮੈਂ ਸਿਰਫ ਵੀਡੀਓ ਬਣਾਉਣੀ ਆ ਤੇ ਤੁਹਾਨੂੰ ਦੱਸਣਾ ਵਾ, ਬਾਕੀ ਕੰਮ ਸਾਰਾ ਮੰਮੀ ਦਾ ਹੀ ਆ। ਕਈਆਂ ਨੇ ਤਾਂ ਬਣਾ ਵੀ ਲਏ ਹੋਣੇ ਆ, ਪਰ ਅਸੀਂ ਅਸੀਂ ਹਜੇ ਬਣਾਏ ਨਹੀਂ ਤੇ ਮੈਂ ਚੱਲ ਹੁਣ ਬਣਾ ਲਈਏ, ਸਾਉਣ ਮਹੀਨਾ ਚੱਲਣ ਦਿਆ ਤੇ ਅੰਮ੍ਰਿਤਸਰ 'ਚ ਵੀ ਬਹੁਤ ਐ ਵੇਖੇ ਨਾ ਵੀਡੀਓ ਵੀਡੀਓਸ ਤੇ ਉੱਥੇ ਵੀ ਪੂਰੇ ਰੌਣਕ ਸ਼ੌਣਕਾਂ ਹੋਈਆਂ ਪਈਆਂ ਵਾ, ਪੂੜੇ ਬਣਦੇ ਪਏ ਨੇ। ਤੇ ਚਲੋ ਜੀ, ਹੁਣ ਬਣਨ ਲੱਗਿਆ ਪੂੜੇ। ਉੱਦਾਂ ਤੇ ਕੜਾਹੀ 'ਚ ਬਣਾਈ ਦੇ, ਕੜਾਹੀ ਨਾਲ ਫਿਰ ਤੇਲ ਜ਼ਿਆਦਾ ਪੈ ਜਾਂਦਾ ਵਿੱਚ, ਇਸ ਕਰਕੇ ਉਬਾਲੇ ਮਾਰਨ ਦਿਆ ਈ ਤੇਲ।
ਇੰਨੇ ਕੁ ਪਾ ਕੇ ਵੇਖਨੇ ਨਾ ਭਲਾ ਇੰਨੇ ਕੁ ਬਣ ਜਾਂਦੇ, ਫਿਰ ਵੱਧ ਪਾ ਲਾਂਗੇ।
ਤੇ ਸਾਰੇ ਇਕੱਠੇ ਨਹੀਂ ਪਾਉਣੇ, ਇੰਨੇ ਇੰਨੇ ਪਾਉਣੇ ਆ?
ਇੰਨੇ ਇੰਨੇ ਪਾਉਣੇ, ਇੰਨੇ ਇੰਨੇ ਬਣਨੇ ਆ।
ਨਹੀਂ, ਮਤਲਬ ਇਹ ਇਹ ਹੁਣ ਤਿੰਨ ਬਣੇ ਨੇ ਇਕੱਠੇ?
ਤਿੰਨ ਬਣੇ ਹੁਣ।
ਅੱਛਾ,
ਹਮ, ਤਿੰਨ ਮੈਂ ਕਿਹਾ ਪਾ ਕੇ ਵੇਖ ਲੈਨੇ ਨਾ, ਜੁੜ ਨਾ ਜਾਣ।
ਉਹ ਤਾਂ ਨਿੱਕੇ ਨਿੱਕੇ ਬੜੇ ਲੱਗਦੇ ਨੇ।
ਵੱਡੇ ਜਿਹੜੇ ਉਹ ਤਵੇ ਤੇ ਬਣਦੇ ਨੇ, ਤੇਲ ਵਿੱਚ ਏਡੇ ਏਡੇ ਬਣਦੇ ਨੇ।
ਚਲੋ।
ਨਾਲ ਇਹ ਜਿਹੜੇ ਨੇ ਇਹਦੇ 'ਚ ਇਦਾਂ ਹੀ ਬਣਦੇ, ਸੂਜੀ ਦੇ ਇਦਾਂ ਹੀ ਬਣਦੇ ਨੇ।
ਤੇ ਜੇ ਦੋਸਤੋ ਤੁਸੀਂ ਬਣਾਉਣੇ, ਪਹਿਲਾਂ ਤੇਲ ਤੁਹਾਨੂੰ ਐਂ ਗਰਮ ਕਰਨਾ ਪੈਣਾ। ਕਿੰਨੇ ਕੁ ਮਿੰਟ ਹੋਇਆ ਹੋਏਗਾ? ਦੋ ਕੁ ਮਿੰਟ?
ਹਾਂ, ਤੇਲ ਸੜ ਜੇ ਜਿੱਦਾਂ ਤੇਲ ਸੜਨ ਡੈ ਪਏ ਜਦੋਂ।
ਮਤਲਬ ਜਦੋਂ ਤੇਲ ਜਦੋਂ ਉਬਲਣ ਦੈ ਪਏ, ਸੜਨ ਦੈ ਪਏ ਤੇਲ, ਤੇ ਉਦੋਂ ਬਾਅਦ ਵਿੱਚ ਫਿਰ ਆ ਪਾ ਦਿਓ ਸੂਜੀ, ਬਸ ਪੂੜੇ ਬਣਦੇ ਪਏ ਨੇ ਤੁਹਾਡੇ। ਸਾਈਜ਼ ਤੁਹਾਡੇ ਮੁਤਾਬਿਕ, ਤੁਸੀਂ ਜਿੰਨਾ ਮਰਜ਼ੀ ਸਾਈਜ਼ ਰੱਖ ਸਕਦੇ, ਵੱਡਾ ਨਿੱਕਾ, ਉਹ ਕੜਾਹੀ ਦੇ ਹਿਸਾਬ ਨਾਲ। ਹੁਣ ਤਾਂ ਪੂੜੇ ਪੱਕ ਗਏ ਨੇ ਤੇ ਹੁਣ ਇਹ ਕੱਢਣ ਲੱਗੇ ਬਾਹਰ ਇਹਨਾਂ ਨੂੰ। ਪੱਕ ਗਏ ਨਾ? ਨਹੀਂ ਕੱਢ ਦੋ ਫਿਰ ਬਾਹਰ ਫਿਰ। ਲਓ ਜੀ, ਆਹ ਜੇ ਪਹਿਲਾ ਪੂੜਾ।
ਸੋਹਣੇ
ਨਿੱਕੇ ਨਿੱਕੇ ਬਣੇ ਆ, ਤੁਹਾਨੂੰ ਪਤਾ ਫਿਰ ਇਹ ਏਡੇ ਏਡੇ ਬਣਨੇ, ਇਹ ਇਦਾਂ ਦੇ ਬਣਦੇ ਆ।
ਇਹ ਇਹ ਬਣਦੇ। ਹੋ ਜਾਂਦੀ।
ਹੁਣ ਅਸੀਂ ਕਰਾਂਗੇ ਥੋੜੇ ਥੋੜੇ ਪਾ ਕੇ ਵੇਖਾਂਗੇ।
ਉਹ ਤਿੰਨ ਬਣ ਗਏ, ਦੋ ਬਣਾ ਵੱਡੇ ਵੱਡੇ। ਅੱਛਾ, ਤੇ ਤਿੰਨ ਤੇ ਬਣ ਗਏ ਨੇ ਹੁਣ ਫਿਰ ਹੁਣ।
ਤੇ ਮੈਂ ਥੋੜੇ ਥੋੜੇ ਪਾਉਣ ਡਈ ਹਾਂ, ਮੋਟੇ ਨਾ ਬਣਨ।
ਅੱਛਾ।
ਤਿੰਨ ਚਾਰ ਪਾਏ ਹੁਣ, ਥੋੜੇ ਛੋਟੇ ਪਾਏ ਨਾ ਵੀ ਉਹ ਥੋੜੇ ਜਿਹੇ ਮੋਟੇ ਲੱਗਣ ਡੇ ਜਾਂ ਵੈਸੇ ਇਹ ਸੂਜੀ ਆ ਨਾ, ਫੁੱਲ ਜਾਂਦੇ ਨੇ, ਫੁੱਲ ਗਏ, ਫੁੱਲ ਜਾਂਦੇ ਨੇ, ਵੇਖੋ ਫੁੱਲ ਗਏ।
ਹੂੰ।
ਜਾਂ ਥੋੜਾ ਜਿਹਾ ਅਸੀਂ ਉਹ ਪਾ ਲੈਂਦੇ, ਆਟਾ ਮਿਕਸ ਕਰ ਲੈਂਦੇ, ਅਸੀਂ ਆਟਾ ਨਹੀਂ ਪਾਇਆ। ਫਿਰ ਨਹੀਂ ਇਹਨੇ ਫੁੱਲਣੇ, ਫਿਰ ਨਹੀਂ ਇਹਨੇ ਫੁੱਲਣੇ।
ਤੇ ਆਟੇ ਨਾਲ ਆਟੇ ਨਾਲ ਫਿਰ ਇੰਨੇ ਨਹੀਂ ਫੁੱਲਣੇ।
ਅਸੀਂ ਨਿਰੀ ਸੂਜੀ ਦੇ ਬਣਾਏ।
ਠੀਕ ਹੈ। ਅਸੀਂ ਇਕੱਲੇ ਸੂਜੀ ਇਕੱਲੀ ਸੂਜੀ ਪਾਈ ਆ ਨਾ ਵਿੱਚ, ਆਟਾ ਥੋੜ੍ਹਾ ਪਾਉਂਦੇ ਫਿਰ ਨਹੀਂ ਫੁੱਲਣੇ ਹਨਾ ਇੰਨੇ, ਫਿਰ ਪਰੌਂਠੇ ਵਾਂਗੂ ਬਣ ਜਾਣੇ ਸੀਗੇ ਕਿ ਨਹੀਂ?
ਹੂੰ ਹੂੰ ਮੈਂ ਇੱਕ ਵਾਰੀ ਬਣਾਏ ਮੈਂ ਇਦਾਂ ਦੇ, ਇੱਕ ਵਾਰੀ ਮੈਂ ਅੱਗੇ ਬਣਾਏ ਸੀ, ਪਰ ਮੈਨੂੰ ਚੇਤਾ ਜਿਹਾ ਨਹੀਂ, ਵਾਹਵਾ ਟਾਈਮ ਦੇ ਬਣਾਏ ਆ।
ਅੱਛਾ।
ਤੇ ਉਦੋਂ ਦੇ ਮੈਂ ਹੁਣ ਬਣਾਏ ਨੇ ਤੇ ਹੁਣ ਮੈਨੂੰ ਇੰਨਾ ਚੇਤਾ ਨਹੀਂ ਕਿ ਮੈਂ ਉਦੋਂ ਆਟਾ ਪਾਇਆ ਸੀ ਵਿੱਚ ਕਿ ਨਹੀਂ। ਤੇ
ਬਸ ਰਹਿ ਗਈ ਗਿਣਤੀ ਦੇ ਦੋ ਕੁ, ਬਸ ਹੋ ਗਈ ਤੇ ਰਹਿ ਗਏ ਦੋ ਕੁ ਰਹਿ ਗਏ ਨੇ, ਦੋ ਕਿ ਤਿੰਨ ਪਾਏ? ਤਿੰਨ।
ਤਿੰਨ ਪਾਏ, ਹੁਣ ਮੈਨੂੰ ਆਇਆ ਚੇਤਾ ਵੀ ਮੈਂ ਸਗਤੇ ਕਰਕੇ ਕੱਢਣ ਡਈ ਸੀ ਤੇ ਮੋਟੇ ਨੇ, ਹੁਣ ਮੈਂ ਕਿਹਾ ਪਤਲੇ ਕਰਕੇ ਪਾਉਣੀ ਆ, ਤੇ ਹੁਣ ਪਤਲੇ ਬਣੇ।
ਚਲੋ ਜੀ, ਆ ਸਾਰੇ ਮੋਟੇ ਕੱਢ ਛੜੇ ਆ।
ਨਹੀਂ ਠੀਕ ਆ। ਆ ਹੁਣ ਨਰਮ ਕਰ ਕੀਤਾ, ਹੁਣ ਪਤਲੇ।
ਠੀਕ ਆ। ਹੁਣ ਵੀ ਕਿੰਨੇ ਵਧੀਆ ਨਿਕਲਦੇ ਈ ਓ।
ਹੂੰ, ਇੰਨੀ ਕੁ ਗਲਤੀ ਹੋ ਗਈ, ਪਰ ਮੈਨੂੰ ਪਤਾ ਨਹੀਂ ਨਾ, ਮੈਂ ਪਹਿਲੀ ਵਾਰੀ ਕੱਢੇ ਇਹ ਕਰਕੇ।
ਚਲੋ ਕੋਈ ਨਹੀਂ, ਬਸ ਬਣ ਗਏ ਨਾ,
ਹੂੰ
ਖਾਈਏ ਫਿਰ।
ਖਾਣੇ ਹੁਣ।
ਪਹਿਲਾਂ ਦੋਸਤੋ ਜਿੰਨੇ ਵੀ ਪੂੜੇ ਕੱਢੇ ਨਾ, ਸਾਰੇ ਮੋਟੇ ਮੋਟੇ ਕੱਢ ਛੜੇ ਪੂੜੇ, ਤੇ ਹੁਣ ਆਖਰੀ ਤੇ ਆ ਕੇ ਦਿਮਾਗ ਕੰਮ ਕੀਤਾ ਸਾਡੀ ਮਾਤਾ ਦਾ ਐਂਡ ਤੇ ਵੀ ਤਾਂ ਪਤਲੇ ਕੱਢ ਕੇ ਵੇਖਣੀ ਆ ਵੀ ਪਤਲੇ ਨਿਕਲਦੇ ਕਿ ਨਹੀਂ, ਤੇ ਪਤਲੇ ਕੱਢੇ ਨੇ ਤੇ ਪਤਲੇ ਸਗੋਂ ਵਧੀਆ ਨਿਕਲ ਗਏ ਨੇ। ਜਾ ਮੰਮੀ ਉਦੋਂ ਦਿਮਾਗ ਨਹੀਂ ਕੰਮ ਕੀਤਾ। ਆ ਵੀ ਆ ਵੀ ਪਤਲਾ ਕੱਢਿਆ ਸੀਗਾ, ਆ ਵੀ ਕਿੰਨਾ ਵਧੀਆ ਗਿਆ ਪੂੜਾ ਆ ਵੀ, ਤੇ ਆਹ ਬਾਕੀ ਆਹ ਬਾਕੀ ਮੋਟੇ ਮੋਟੇ ਕੱਢ ਛੜੇ ਸਾਰੇ।
ਉਹ ਵੇਲਾ ਕੜਾਹੀ 'ਚ ਸੜ ਚੱਲਿਆ, ਸਾਡਾ ਕੜਾਹੀ 'ਚ ਸੜ ਚੱਲਿਆ। ਆਹ ਵੇ ਜਿਹੜਾ ਇਹ ਵੀ ਪਤਾ,
ਆਖਰੀ ਰਹਿ ਗਿਆ ਇਹ, ਆ ਵੀ ਕਿੰਨਾ ਵਧੀਆ ਬਣਿਆ ਵੇ।
ਇਹ ਵੀ ਇਹ ਵੀ ਪਤਲਾ ਬਣਿਆ।
ਜਾ ਯਾਰ, ਆਹ ਤਿੰਨ ਚਾਰ ਵਧੀਆ ਬਣੇ ਨੇ, ਬਾਕੀ ਤਾਂ ਮੋਟੇ ਮੋਟੇ ਕੱਢ ਛੜੇ। ਚਲੋ ਕੋਈ ਨਹੀਂ, ਚਲੋ ਕੋਈ ਨਹੀਂ, ਅਗਲੀ ਵਾਰੀ ਹੁਣ ਅਗਲੇ ਸਾਲ ਅਗਲੇ ਸਾਉਣ ਮਹੀਨੇ।
ਚਲੋ ਕੋਈ ਗੱਲ ਨੀ, ਅਗਲੀ ਵਾਰੀ ਸਹੀ।
ਕੀ ਕੱਢੋਗੇ ਫੇਰ? ਹੈਂ, ਪੂੜੇ ਕੱਢੋਗੇ ਫੇਰ?
ਹਾਂ, ਫੇਰ ਕੱਢ ਲਾਂਗੇ ਇਹਨਾਂ ਨੂੰ ਕੀ ਚੱਲੇ।
ਹਜੇ ਹੈਗਾ ਸਾਉਣ ਮਹੀਨਾ, ਕੋਈ ਨਹੀਂ। ਆਹੋ,
ਅਜੇ ਪੰਜ ਛੇ ਦਿਨ ਪਏ ਆ।
ਕੋਈ ਨਹੀਂ ਵੇਖ।
ਤੇ ਜ਼ਰੂਰੀ ਥੋੜਾ ਕਿ ਸੰਗਰਾਂਦ ਨੂੰ ਉਹ ਐਸੇ ਮਹੀਨੇ ਮੁੜ ਕੇ ਬਾਹਰ ਕੱਢ ਲਓ।
ਆਹੋ, ਉਹ ਤੇ ਜਦੋਂ ਮਰਜ਼ੀ ਕੱਢ ਲਓ। ਹੋਰ ਵੇਖਾਂਗੇ ਫੇਰ ਕਿਸੇ ਦਿਨ ਕੱਢਾਂਗੇ ਪੂੜੇ ਤੇ ਫੇਰ ਚੰਗੀ ਤਰ੍ਹਾਂ ਨਿਕਲਣਗੇ। ਵੇ ਗਵਾਲੀਆਂ ਮਾਰਦੇ ਕਿੱਦਾਂ। ਹੁਣ ਦੋਸਤੋ ਪੂੜੇ ਬਣ ਗਏ ਨੇ ਤੇ ਹੁਣ ਲੱਗੇ ਖਾਣ ਅਸੀਂ ਖੀਰ ਦੇ ਨਾਲ ਪੂੜੇ। ਖਾਂਦੇ ਆ, ਟੇਸਟ ਕਰੀਏ ਖੀਰ ਦੇ ਨਾਲ। ਘੈਂਟ ਆ, ਸਵਾਦ ਆ ਮੰਮੀ, ਹਨਾ? ਹੁਣ ਦੋਸਤੋ ਪੂੜੇ ਤੇ ਖੀਰ ਖਾ ਲਈ ਆ, ਤਿੰਨ ਚਾਰ ਹੀ ਖਾਧੇ ਗਏ, ਮਸਾਂ ਹੀ ਢਿੱਡ ਭਰ ਗਿਆ, ਜਾਂ ਕੀ ਕਹਿ ਸਕਦੇ ਆ ਵੀ ਜਾਂ ਵੇ ਵੇਖ ਕੇ ਢਿੱਡ ਭਰ ਗਿਆ ਕੋਈ ਇੱਦਾਂ। ਤੇ ਬਾਅਦ ਖੀਰ ਬਾਅਦ ਖਾਧੀ ਇਕੱਲੀ ਖੀਰ, ਤੇ ਖੀਰ 'ਚ ਮਿੱਠਾ ਪਾਇਆ ਨਹੀਂ ਮਾਤਾ ਨੇ, ਮੰਮੀ ਨੇ। ਆਹ ਵੇਖੋ ਮਿੱਠਾ, ਖੀਰ 'ਚ ਮਿੱਠਾ ਪਾਇਆ ਹੀ ਨਹੀਂ। ਤੇ ਉਹ ਹੁਣ ਹੁਣ ਪਾਤਾ, ਹੁਣ ਪਾਇਆ ਵਾ।
ਚੇਤਾ ਭੁੱਲ ਗਿਆ ਨਾ, ਡੱਬੇ 'ਚ ਪਾਈ ਨਾ, ਮੈਂ ਕਿਹਾ ਮੈਂ ਖੀਰ 'ਚ ਪਾਤੀ ਹੈ, ਉਹ ਪਾਈ ਨੀ।
ਤੇ ਹੁਣ ਖੀਰ 'ਚ ਪਾਈ ਆ ਖੰਡ ਤੇ ਹੁਣ ਖਾਂਦੇ ਕੋਈ ਨੀ ਠਹਿਰ ਕੇ। ਤੇ ਹੁਣ ਅਰਸ਼ ਵੀ ਆਉ- ਆਉ- ਅਰਸ਼ ਨੇ ਵੀ ਆ ਜਾਣਾ ਵਾ, ਬਾਰਾਂ ਕੁ ਵਜੇ ਅਰਸ਼ ਨੇ ਆ ਜਾਣਾ ਵਾ ਤੇ ਫਿਰ ਉਹ ਵੀ ਖਾਏਗਾ ਆਣ ਕੇ। ਹੁਣ ਦੋਸਤੋ ਸ਼ਾਮ ਹੋ ਗਈ ਆ, ਸ਼ਾਮ ਦੇ ਛੇ ਵੱਜ ਗਏ ਨੇ ਤੇ ਮੰਮੀ ਤੇ ਪਕਾਉਂਦੇ ਆ ਰੋਟੀਆਂ ਚੁੱਲ੍ਹੇ ਤੇ, ਤੇ ਉੱਪਰ ਬੱਦਲ ਹੋ ਗਿਆ। ਮੰਮੀ ਜਲਦੀ ਪਕਾ ਲਓ, ਨਹੀਂ ਤੇ ਰਹਿਣੀ ਆ ਅੱਧ 'ਚ ਹੀ। ਮੈਂ ਚੱਲਦਾ ਉੱਪਰ। ਹੈਂ, ਪੱਕ ਗਈਆਂ? ਚੱਲ ਚੰਗਾ ਫਿਰ, ਪੱਕ ਗਈਆਂ ਤੇ ਤੁਹਾਨੂੰ ਉੱਪਰ ਦਿਖਾਉਂਦੇ। ਉਹ ਤੁਹਾਡੇ ਓਏ ਉੱਪਰ ਦੀ ਹਵਾ ਹੀ ਬੜੀ ਵਧੀਆ ਚੱਲਣ ਦੀ ਆ। ਮੰਮੀ, ਹਵਾ ਬੜੀ ਵਧੀਆ ਚੱਲਣ ਦੀ ਉੱਪਰ। ਵਾਓ, ਵਿਊ ਹੋਇਆ ਕਿੰਨਾ ਘੈਂਟ ਹੋਇਆ ਪਿਆ। ਇੱਧਰ ਚੈੱਕ ਕਰੋ ਬੱਦਲ, ਕਾਲੀ ਘਾਟ ਹੈ, ਕਬੂਤਰ ਕਬੂਤਰ ਰੱਖੇ ਇਹਨਾਂ ਨੇ। ਹਵਾ ਕਿੰਨੀ ਚੱਲਣ ਦੀ ਠੰਡੀ ਠੰਡੀ। ਤੇ ਨਿਸ਼ਾਨ ਸਾਹਿਬ, ਬੱਦਲ ਬੜਾ ਘੈਂਟ ਹੋਇਆ। ਤੇ ਇੱਧਰ ਦੇਖੋ ਆਪਣੇ ਕੱਦੂਆਂ ਦੀ ਵਾਲ, ਬਾਥ ਨੂੰ ਵੀ ਸਾਰਾ ਢੱਕਿਆ ਗਿਆ ਵਾ। ਆਹੋ, ਜਿਹੜੇ ਕੱਲ ਅਸੀਂ ਲਾਏ ਨੇ ਦਸ ਗਿਆਰਾਂ, ਦਸ ਗਿਆਰਾਂ ਲੱਥ ਗਏ ਨੇ ਮੰਮੀ, ਤੇਰਾਂ ਲਾਏ ਸੀਗੇ ਤੇ ਦਸ ਬਾਰਾਂ ਕਿੱਲੋ ਹੋ ਗਏ ਹੋਣੇ ਉਹੀ।
ਤੇਰਾਂ ਲਾਏ ਸੀ।
ਵੇਖੋ ਕਿੰਨੇ ਬਾਥਰੂਮ ਵੀ ਸਾਰਾ ਢੱਕਿਆ ਗਿਆ ਐ, ਜਿੱਦਾਂ ਛਤਰੀ ਛਤਰੀ ਬਣ ਗਈ ਉੱਪਰ। ਇਧਰੋਂ ਐ ਨੂੰ ਚੜ ਗਈ ਤਾਂ ਨੂੰ ਵਾਲ, ਇਹ ਤੋਂ ਇੱਥੇ ਚੜ ਜਾਣੀ ਤੇ ਇਧਰੋਂ ਆਹ ਵਾਲ ਮੇਰੇ ਖਿਆਲ ਨਾਲ ਕੋਠੇ ਤੇ ਆਏ ਨਹੀਂ ਆ। ਇੱਥੇ ਰੱਸਿਆ ਬੰਨੀਆਂ, ਕੋਠੇ ਚੜ ਗਈ ਤੇ ਕੋਠਾ ਸਾਰੇ ਭਰ ਜਾਣਾ ਸ਼ਾਇਦ, ਪਰ ਨਹੀਂ, ਇਹ ਸਿਆਲ ਚ ਵੱਢ ਦੇਣੀ ਆ ਵਾ, ਇੰਨਾ ਨਹੀਂ ਵਧਾਉਣਾ, ਜ਼ਿਆਦਾ ਕੰਮ ਵਧ ਜਾਣਾ ਫਿਰ। ਤੇ ਉਧਰ ਸਾਈਡ ਦੇਖੋ, ਉਹ ਗੁਰਦੁਆਰਾ ਗੁਰਦੁਆਰਾ ਅਮਰਦਾਸ, ਤੇ ਉੱਥੇ ਟੈਲਾਂ ਟੂਲਾਂ ਲੱਗਣ ਦੀਆਂ ਵਾ। ਵਧੀਆ ਗੁਰਦੁਆਰਾ ਬਣਾਉਂਦੇ ਨੇ, ਦੁਬਾਰਾ ਢਾਹ ਕੇ ਫੇਰ ਬਣਾਇਆ ਵਾ ਤੇ ਐ ਤਿਆਰੀ ਤਿਆਰੀਆਂ ਕਰਦੇ ਨੇ। ਬਸ ਹੁਣ ਵਾ ਅਗਸਤ ਮਹੀਨਾ, ਸਤੰਬਰ, ਅਕਤੂਬਰ, ਅਗਲਾ ਆਹ ਮਹੀਨਾ ਕੱਢ ਕੇ ਤੇ ਅਗਲਾ ਮਹੀਨਾ, ਤੇ ਉਸ ਤੋਂ ਅਗਲੇ ਮਹੀਨੇ ਆਪਣੇ ਗੁਰਦੁਆਰੇ ਮੇਲੇ ਵੀ ਆ ਜਾਣੇ ਆ। ਪਹਿਲਾਂ ਉਹ ਗੁਰਦੁਆਰੇ ਮੇਲਾ, ਫਿਰ ਉਹ ਗੁਰਦੁਆਰੇ ਮੇਲਾ, ਠੀਕ ਹੈ, ਉਸ ਤੋਂ ਬਾਅਦ ਆਪਣੇ ਗੁਰਦੁਆਰੇ ਮੇਲਾ, ਤਿੰਨ ਤਿੰਨ ਮੇਲੇ ਆਏ ਨੇ। ਉਸ ਤੋਂ ਬਾਅਦ ਫਿਰ ਸੰਗ, ਫਿਰ ਇੱਦਾਂ ਫਿਰ ਮੇਲੇ ਹੀ ਮੇਲੇ ਚੱਲਣੇ, ਮੇਲੇ ਮੇਲੇ। ਦੋਸਤੋ, ਐ ਕਾਲੀ ਘਾਟ ਹੋਈ, ਕਾਲਾ ਬੱਦਲ ਹੋਇਆ ਪੂਰਾ ਤੇ ਹੁਣ ਮੀਂਹ ਵੀ ਆ ਗਿਆ। ਦੇਖ ਸਕਦੇ ਜੇ ਵਿਹੜਾ ਸਾਰੇ ਗਿੱਲਾ ਹੋ ਗਿਆ ਤੇ ਮੀਂਹ ਵਾਹਵਾ ਪੈ ਗਿਆ ਵਾ, ਵਾਹਵਾ ਹੀ ਮਤਲਬ ਥੋੜ੍ਹਾ ਥੋੜ੍ਹਾ ਪਿਆ ਵਾ, ਮਤਲਬ ਬੂੰਦਾ ਬੂੰਦਾ, ਤੇ ਬੂੰਦਾ ਬੂੰਦਾ ਦੇਖ ਲਓ ਕਿੰਨਾ ਪੈ ਗਿਆ। ਜੇ ਜ਼ਿਆਦਾ ਤੇਜ਼ ਨਹੀਂ ਆਇਆ ਮੀਂਹ, ਅਜੇ ਥੋੜ੍ਹਾ ਹੀ ਆਇਆ। ਹੁਣ ਦੋਸਤੋ ਰਾਤ ਹੋ ਗਈ ਆ ਤੇ ਮੀਂਹ ਵੀ ਪੈ ਕੇ ਹਟ ਗਿਆ ਤੇ ਹੁਣ ਲੱਗੇ ਖਾਣੇ ਦੀ ਰੋਟੀ। ਦੇਖ ਸਕਦੇ ਤੁਸੀਂ, ਪੜੋਲ ਦੀ ਸਬਜ਼ੀ ਤੇ ਨਾਲ ਦਹੀਂ ਪਕੌੜੀਆਂ ਵਾਲਾ, ਤੇ ਖਾਂਦੇ ਆ ਹੁਣ। ਤੇ ਅੱਜ ਦੇ ਵਲੋਗ ਇੰਨਾ ਹੀ। Ihope ਤੁਹਾਨੂੰ ਵਲੋਗ ਵਧੀਆ ਲੱਗਾ। ਜੇ ਵਲੋਗ ਵਧੀਆ ਲੱਗਾ, ਵਲੋਗ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਤੁਹਾਨੂੰ ਕਿਸੇ ਨਵੇਂ vlog, till then take care, ਰੱਬ ਰਾਖਾ।